ਨੂੰ ਆਪਣੇ।
ਤੇ ਉਹ ਹਜੇ ਤੱਕ ਪਹਿਲਾ ਉਮੀਦਵਾਰ ਆ ਜਿਹਦੇ ਕੋਲ 98 ਲੱਖ ਰੁਪਏ ਦੀ ਜਿਹੜੀ ਇੱਕ ਹਾਈਬ੍ਰਿਡ ਗੱਡੀ ਹੈਗੀ ਆ ਤੇ 12 ਕਰੋੜ ਦਾ ਉਹਦੇ ਕੋਲੇ ਕਰੀਬ ਜਿਹੜਾ ਹੈਗਾ ਉਹ ਘਰ ਹੈਗਾ। ਇਸ ਤੋਂ ਇਲਾਵਾ 12 ਕਿੱਲੇ ਜ਼ਮੀਨ ਦਾ ਮਾਲਕ ਵੀ ਹੈ ਤੇ ਕੁੱਲ ਮਿਲਾ ਕੇ ਮਤਲਬ ਉਹਦੇ ਕੋਲੇ 14 ਕਰੋੜ ਤੋਂ ਵੱਧ ਦਾ ਜਿਹੜਾ ਹੈਗਾ ਸੰਪਤੀ ਹੈਗੀ ਹੈ। ਜਿਹੜੀ ਉਹਦੇ ਪਰਿਵਾਰ ਕੋਲੇ ਸੰਪਤੀ ਆ, ਉਹ ਇਸ ਤੋਂ ਅਲੱਗ ਹੈਗੀ ਹੈ। ਹੰਸਰਾਜ ਹੰਸ ਨੇ ਪਿਛਲੇ ਦਿਨਾਂ 'ਚ ਇੱਕ ਮਤਲਬ ਪਰਸੈਪਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਦਲਿਤਾਂ ਦਾ ਅਸਲ ਮਸੀਹਾ ਹੈਗਾ ਤੇ ਉਹ ਦਲਿਤਾਂ ਦੀ ਮੁਕਤੀ ਲਈ ਇੱਥੇ ਇਲੈਕਸ਼ਨ ਲੜਨ ਆਇਆ ਤੇ ਉਹ ਆਪ ਦਲਿਤ ਹੈਗਾ ਤੇ ਆਪ ਗਰੀਬ ਹੈਗਾ। ਤਾਂ ਉਹਦੀ ਇੱਕ ਬੜੀ ਇੰਟਰਸਟਿੰਗ ਗੱਲ ਸਾਹਮਣੇ ਆਈ ਹੈ ਕਿ 4 ਸਾਲਾਂ ਦੇ ਵਿੱਚ ਜਿਹੜੀ ਉਹਦੀ ਆਮਦਨ ਆ, ਉਹ ਦੁੱਗਣੇ ਤੋਂ ਵੀ ਵੱਧ ਹੋਈ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੀਆਂ ਚੋਣਾਂ ਵਿੱਚ ਆਪਣੇ ਆਪ ਨੂੰ ਦਲਿਤਾਂ ਦਾ ਨੇਤਾ ਤੇ ਗਰੀਬ ਬੰਦੇ ਵਜੋਂ ਪੇਸ਼ ਕਰ ਰਹੇ ਹੰਸਰਾਜ ਹੰਸ ਦਾ ਇੱਕ ਵੱਡਾ ਭੇਦ ਖੁੱਲਿਆ ਹੈ। ਅਸਲ ਦੇ ਵਿੱਚ ਉਹ ਕਈ ਕਰੋੜਾਂ ਦੀ ਜਾਇਦਾਦ ਦਾ ਮਾਲਕ ਆ। 12 ਕਰੋੜ ਦੇ ਘਰ ਤੇ 84 ਲੱਖ ਦੀ ਗੱਡੀ ਦਾ ਮਾਲਕ ਆਪਣੇ ਆਪ ਨੂੰ ਗਰੀਬ ਤੇ ਗਰੀਬਾਂ ਦਾ ਨੇਤਾ ਕਹਿ ਰਿਹਾ ਹੈ। ਇਹ ਸਾਰਾ ਭੇਦ ਖੁੱਲਿਆ ਹੈ ਉਸ ਵੇਲੇ ਜਦੋਂ ਆਪਣੇ ਕਾਗਜ਼ ਦਾਖਲ ਕਰਦਿਆਂ ਜਿਹੜਾ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਆਪਣੀ ਜਾਇਦਾਦ ਦੇ ਵੇਰਵੇ ਦਿੰਦਿਆਂ ਇੱਕ ਹਲਫੀਆ ਬਿਆਨ ਲਾਉਣਾ ਹੁੰਦਾ ਹੈ। ਉਸ ਹਲਫੀਆ ਬਿਆਨ ਤੋਂ Faridkot ਦੇ ਰਿਟਰਨਿੰਗ ਅਫਸਰ ਕੋਲ ਜਿਹੜਾ ਹਲਫੀਆ ਬਿਆਨ ਦਿੱਤਾ ਗਿਆ ਹੈ, ਉਸ ਵਿੱਚ ਉਸਨੇ ਆਪਣੇ ਇਹ 12 ਕਰੋੜ ਦੇ ਘਰ ਤੇ 84 ਲੱਖ ਦੀ ਗੱਡੀ ਤੋਂ ਇਲਾਵਾ ਹੋਰ ਗੱਡੀਆਂ ਤੇ ਹੋਰ ਜ਼ਮੀਨ ਜਾਇਦਾਦ, ਹੋਰ ਜੇਵਰਾਤ ਔਰ ਹੋਰ ਧਨ ਦੌਲਤ ਤੇ ਕਰਜ਼ੇ ਵੀ ਦੱਸੇ ਆ। ਸਾਰਾ ਵਿਸਥਾਰ ਇਸ ਹਲਫੀਆ ਬਿਆਨ ਦੇ ਵਿੱਚ ਦੱਸਿਆ ਗਿਆ ਹੈ। ਕੀ ਕੁਝ ਦੱਸਿਆ ਗਿਆ ਹੈ, ਕਿਵੇਂ ਕਿਵੇਂ ਦੱਸਿਆ ਗਿਆ ਹੈ, ਆਓ ਸਾਰੀ ਜਾਣਕਾਰੀ ਲੈਂਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜਸ ਤੋਂ।
ਹਾਲੀ ਸਾਹਿਬ, ਜਿਹੜਾ ਹੰਸਰਾਜ ਹੰਸ ਨੇ ਪਿਛਲੇ ਦਿਨਾਂ 'ਚ ਇੱਕ ਮਤਲਬ ਪਰਸੈਪਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਦਲਿਤਾਂ ਦਾ ਅਸਲ ਮਸੀਹਾ ਹੈਗਾ ਤੇ ਉਹ ਦਲਿਤਾਂ ਦੀ ਮੁਕਤੀ ਲਈ ਇੱਥੇ ਇਲੈਕਸ਼ਨ ਲੜਨ ਆਇਆ ਤੇ ਉਹ ਆਪ ਦਲਿਤ ਹੈਗਾ ਤੇ ਆਪ ਗਰੀਬ ਹੈਗਾ। ਤਾਂ ਉਹਦੀ ਇੱਕ ਬੜੀ ਇੰਟਰਸਟਿੰਗ ਗੱਲ ਸਾਹਮਣੇ ਆਈ ਹੈ ਕਿ 4 ਸਾਲਾਂ ਦੇ ਵਿੱਚ ਜਿਹੜੀ ਉਹਦੀ ਆਮਦਨ ਆ, ਉਹ ਦੁੱਗਣੇ ਤੋਂ ਵੀ ਵੱਧ ਹੋਈ ਹੈ। 2018-19 ਦੇ ਵਿੱਚ ਜਿਹੜੀ ਆਮਦਨ ਉਹਦੀ ਸਿਰਫ ਜਿਹੜੀ ਹੈਗੀ 19 ਲੱਖ ਰੁਪਈਆ ਸੀ, ਪਰ ਇਸ ਵੇਲੇ ਉਹ 44 ਲੱਖ ਰੁਪਇਆ ਜਿਹੜਾ ਹੈਗਾ ਸਾਲਾਨਾ ਕਮਾ ਰਿਹਾ, ਐਸ ਪਰ ਰਿਕਾਰਡ ਹੈਗਾ। ਤੇ ਉਹ ਹਜੇ ਤੱਕ ਪਹਿਲਾ ਉਮੀਦਵਾਰ ਆ ਜਿਹਦੇ ਕੋਲ 98 ਲੱਖ ਰੁਪਏ ਦੀ ਜਿਹੜੀ ਇੱਕ ਹਾਈਬ੍ਰਿਡ ਗੱਡੀ ਹੈਗੀ ਆ ਤੇ 12 ਕਰੋੜ ਦਾ ਉਹਦੇ ਕੋਲੇ ਕਰੀਬ ਜਿਹੜਾ ਹੈਗਾ ਉਹ ਘਰ ਹੈਗਾ। ਇਸ ਤੋਂ ਇਲਾਵਾ 12 ਕਿੱਲੇ ਜ਼ਮੀਨ ਦਾ ਮਾਲਕ ਵੀ ਹੈ ਤੇ ਕੁੱਲ ਮਿਲਾ ਕੇ ਮਤਲਬ ਉਹਦੇ ਕੋਲੇ 14 ਕਰੋੜ ਤੋਂ ਵੱਧ ਦਾ ਜਿਹੜਾ ਹੈਗਾ ਸੰਪਤੀ ਹੈਗੀ ਹੈ। ਜਿਹੜੀ ਉਹਦੇ ਪਰਿਵਾਰ ਕੋਲੇ ਸੰਪਤੀ ਆ, ਉਹ ਇਸ ਤੋਂ ਅਲੱਗ ਹੈਗੀ ਹੈ, ਕਿਉਂਕਿ ਜਿਹਦੇ ਮੁਕਾਬਲੇ ਆਪਾਂ ਅਕਾਲੀ ਦਲ ਦਾ ਉਮੀਦਵਾਰ ਵੇਖੀਏ ਤਾਂ ਉਹਦੇ ਕੋਲ ਕੋਈ ਲੈਂਡਡ ਪ੍ਰਾਪਰਟੀ ਜਾਂ ਉਵੇਂ ਨਹੀਂ, ਉਹਦੇ ਕੋਲ ਸਿਰਫ ਦੋ ਘਰ ਤੇ ਜਿਹੜਾ 300 ਗ੍ਰਾਮ ਸੋਨਾ ਹੀ ਮਿਲਿਆ ਹੈਗਾ, ਜਾਂ ਬਾਕੀ ਸਾਰੇ ਗਰੀਬ ਆ।
ਹੰਸ ਰਾਜ ਹੰਸ ਦੀ ਜਿਹੜੀ ਪ੍ਰਾਪਰਟੀ ਦੇ ਵਿੱਚ ਬੇਸ਼ੁਮਾਰ ਵਾਧਾ ਹੋਇਆ, ਹਾਲਾਂਕਿ ਉਹ ਕਿਸੇ ਤਰ੍ਹਾਂ ਦਾ ਕੋਈ ਬਿਜ਼ਨਸ ਵਗੈਰਾ ਉਹਨਾਂ ਨੇ ਆਪਦਾ ਸ਼ੋਅ ਨਹੀਂ ਕੀਤਾ ਹੈਗਾ ਤੇ ਜਿਹੜਾ ਉਹਦਾ ਕਰਜ਼ਾ ਹੈਗਾ ਉਹ ਵੀ ਬੜਾ ਮਤਲਬ ਥੋੜ੍ਹਾ, ਸਿਰਫ 1 ਕਰੋੜ 26 ਲੱਖ ਰੁਪਏ ਉਹਨਾਂ ਨੇ ਕਰਜ਼ਾ ਵਿਖਾਇਆ ਹੈਗਾ। ਸਭ ਤੋਂ ਵੱਡੀ ਮਤਲਬ ਗੱਡੀ ਮਤਲਬ ਜਿਹੜੀ ਲਗਭਗ 1 ਕਰੋੜ ਰੁਪਏ ਦੀ ਬਣਦੀ ਹੈ, ਜਿਹਦੀ ਇੰਸ਼ੋਰੈਂਸ ਜਿਹੜੀ ਪ੍ਰੀਮੀਅਮ ਵਿੱਚ ਐਡ ਕਰ ਲਈਏ, ਤੇ ਸਭ ਤੋਂ ਮਹਿੰਗਾ ਘਰ ਜਿਹੜਾ ਹੈਗਾ ਉਹ ਹੰਸ ਰਾਜ ਹੰਸ ਦੇ ਕੋਲ ਹੈ, ਜਿਹਦੀ ਕੀਮਤ ਕਰੀਬ 12 ਕਰੋੜ ਹੈ। ਜਲੰਧਰ ਦੇ ਵਿੱਚ ਉਹਦੇ ਕੋਲ 11 ਕਿੱਲੇ ਤੋਂ ਵੱਧ ਜ਼ਮੀਨ ਹੈਗੀ ਹੈ ਤੇ ਲਗਭਗ ਮਤਲਬ 15 ਕਰੋੜ ਰੁਪਏ ਦੀ ਪ੍ਰਾਪਰਟੀ ਦਾ ਉਹ ਇਕੱਲਾ ਮਾਲਕ ਹੈਗਾ। ਇਸ ਤੋਂ ਇਲਾਵਾ ਉਹਦੀ ਵਾਈਫ ਕੋਲੇ ਵੀ ਸੋਨਾ, ਗਹਿਣੇ, ਬੈਂਕ 'ਚ ਪੈਸੇ ਤੇ ਹੋਰ ਸਾਰਾ ਸਮਾਨ ਹੈਗਾ। ਇਹ ਇੱਕ ਉਸ ਤਰ੍ਹਾਂ ਦੇ ਦਲਿਤ ਜਿਹੜੇ ਹੈਗੇ ਆ, ਜਿਹੜੇ ਗਰੀਬ, ਜਿਹੜੇ ਰੋਟੀ ਤੋਂ ਕੱਪੜੇ ਤੋਂ ਵਾਂਝੇ ਦਲਿਤ ਆ ਜਿਹੜੇ, ਉਹਨਾਂ ਦਾ ਨਾਂ ਲੈ ਕੇ ਇਹ ਜਿਹੜੇ ਅਮੀਰਾਂ ਦੀ ਸ਼੍ਰੇਣੀ ਦੇ ਵਿੱਚ ਸ਼ਾਮਲ ਹੋਏ ਆ। ਅਸਲ 'ਚ ਇਹ ਹੁਣ ਆਪਾਂ ਨੂੰ ਇਹਨਾਂ ਨੂੰ ਉਸ ਕੈਟਾਗਰੀ ਸ਼ਾਮਲ ਨਹੀਂ ਕਰ ਸਕਦੇ। ਇਹ ਮਤਲਬ ਇੱਕ ਤਰ੍ਹਾਂ ਦਾ ਹੈਗਾ ਵੀ ਜਿਹੜੇ ਗਰੀਬ ਲੋਕਾਂ ਨੂੰ, ਪਛੜੇ ਲੋਕਾਂ ਨੂੰ, ਦੱਬੇ ਕੁਚਲੇ ਲੋਕਾਂ ਨੂੰ ਵੋਟ ਬੈਂਕ ਵਜੋਂ ਵਰਤ ਕੇ ਜਾਂ ਆਪਦੀ ਜਾਤ ਨੂੰ ਵਰਤ ਕੇ ਜਾਂ ਜਾਤ ਦਾ ਨਾਂ ਲੈ ਕੇ ਇਹਨਾਂ ਨੇ ਜਿਹੜਾ ਸਿਆਸਤ ਦੇ ਵਿੱਚ ਆ ਉਹ ਅਰਬਾਂ ਰੁਪਏ ਕਮਾਇਆ ਹੈਗਾ। ਇਹ ਜਿਹੜੀ ਕਮਾਈ ਹੈ ਸਾਰੀ ਉਹਦੀ ਇੱਕ ਨੰਬਰ ਦੀ ਹੈ। ਇਸ ਤੋਂ ਇਲਾਵਾ ਜਿਵੇਂ ਉਹਦੇ ਕੱਪੜੇ ਹੈਗੇ ਆ, ਰਹਿਣ ਸਹਿਣ ਹੈਗਾ, ਏਸੀ ਹੈਗੇ ਆ, ਫਰਿੱਜਾਂ ਹੈਗੀਆਂ, ਉਹਦਾ ਇਹਦੇ ਵਿੱਚ ਕੋਈ ਵੇਰਵਾ ਨਹੀਂ ਹੈਗਾ ਕਿ ਕਿਸ ਤਰ੍ਹਾਂ ਦੀ ਬਾਦਸ਼ਾਹਾਂ ਵਰਗੀ ਜ਼ਿੰਦਗੀ ਜਿਉਂਦੇ ਆ, ਉਹਦੇ ਵਿੱਚ ਇਹਦਾ ਕੋਈ ਹਜੇ ਜ਼ਿਕਰ ਨਹੀਂ ਹੈਗਾ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਤੇ।